ਬਾਈ, ਦੋ ਕਬੂਤਰੀਆਂ ਦਾ ਹੋਰ ਕਰੋ ਬਾਈ ਦੀਆਂ ਦਾ ਸ਼ੌਂਕ। ਤੇ ਕਿਹੜੀ ਬਲੱਡ ਲਾਈਨ ਚੋਂ ਬਾਈ ਘੋੜੇ ਆ?
ਇਹ ਬਈ ਪੁੰਨੂ ਵਾਲੇ ਤੇ ਹਜ਼ਾਰ ਵਾਲੇ।
ਠੀਕ ਆ ਬਾਈ, ਜਦੋਂ ਇਹਨਾਂ ਦਾ ਕ੍ਰਾਸ ਕਰਦੇ ਆ ਮੰਨ ਲਓ ਵੀ?
ਕ੍ਰਾਸ ਕਰ ਦਿੰਦੇ ਇਹਨਾਂ ਦਾ ਬਈ।
ਠੀਕ ਆ।
ਹਾਂ।
ਤੇ ਚੰਗਾ ਰਿਜ਼ਲਟ ਆਇਆ ਕ੍ਰਾਸ ਦਾ ਬਾਈ?
ਚੰਗਾ ਬਾਈ, ਬਹੁਤ ਚੰਗਾ।
ਬਾਕੀ ਨਸਲਾਂ ਤਾਂ ਦੋਨੇ ਹੀ ਨਾਮੀ ਆ ਗਈਆਂ।
ਨਾਮੀ ਨਸਲਾਂ, ਬਾਕੀ ਡਾਣ ਵੀ ਬਾਈ ਬਹੁਤ ਚੰਗੀ ਹੋ ਜਾਂਦੀ ਆ।
ਠੀਕ ਆ ਬਾਈ।
ਬਾਕੀ ਬਾਈ ਜਾਂਦੇ ਵੀ ਨਹੀਂ, ਜਿਹੜੀ ਗੱਲ ਆ।
ਠੀਕ ਆ। ਤੇ ਇਹ ਦੂਸਰਾ ਕਿ ਲੋ ਦੇ ਹੱਕ ਨੂੰ ਚੰਗੇ ਬਾਈ?
ਲੋ ਦੇ ਹੱਕ ਨੂੰ ਬਾਈ ਬਾਹਲੇ ਚੰਗੇ ਆ।
ਠੀਕ ਆ ਬਾਈ।
ਹਾਂ, ਦੂਸਰਾ ਵੀ ਬਾਈ ਉੱਡ ਜਾਂਦੇ ਆ।
ਠੀਕ ਆ ਬਾਈ।
ਠੀਕ ਆ, ਬਾਕੀ ਲੋ ਦੇ ਹੱਕ ਨੂੰ ਤਾਂ ਬਾਹਲੇ ਚੰਗੇ ਆ ਬਾਈ ਯਾਰ।
ਠੀਕ ਆ ਬਾਈ। ਇਹ ਜਿਵੇਂ ਲੌਂਸ ਆ ਗਈ ਤੇ ਉਤਲੇ ਪਾਸੇ ਇਹਨਾਂ ਦੇ ਬਾਈ?
ਹਾਂ, ਉਤਲੇ ਪਾਸੇ ਆ ਬਾਈ।
ਠੀਕ ਆ। ਟੁੱਟ ਤੇ ਲੈਣਾ ਹੈ।
ਬਹੁਤ ਚੰਗੇ ਬਲੱਡ ਲਾਈਨ ਬਣੀ ਆ ਯਾਰ ਆਪਣੇ ਕੋਲ ਇਹ।
ਠੀਕ ਆ ਬਾਈ।
ਹਾਂ, ਆਪਣੇ ਕੋਲ ਬਹੁਤ ਚੰਗੀ ਨਜਾਇਜ਼ ਉੱਡੇ ਆ ਬਾਈ ਇਹ।
ਬਹੁਤ ਸੁਨੱਖੇ ਜਾਨਵਰ। ਠੀਕ ਆ।
ਹਾਂ।
ਠੀਕ ਆ ਬਾਈ, ਦੂਜਾ ਪੱਲਾ ਵੀ ਵਿਖਾਓ ਬਾਈ। ਠੀਕ ਆ।
ਬਹੁਤ ਚੰਗੀ ਬਲੱਡ ਲਾਈਨ ਬਣੀ ਬਾਈ ਆ ਆਪਣੇ ਕੋਲ।
ਠੀਕ ਆ।
ਤਿੰਨੇ ਕੰਨੀਆਂ ਕੰਨੀਆਂ ਇੱਕੋ ਜਿਹੀਆਂ ਬਾਈ ਜਮਾਂ।
ਠੀਕ ਆ। ਇਹ ਭੈਣਾਂ ਹੀ ਆ ਗਈਆਂ ਬਾਈ ਦੋਨੇ?
ਹਾਂ, ਦੋਵੇਂ ਭੈਣਾਂ ਬਾਈ ਇਹ।
ਠੀਕ ਆ। ਬਹੁਤ ਸੁਨੱਖੀਆਂ ਕਬੂਤਰੀਆਂ ਬਾਈ।
ਸਨੱਖ ਪੁਣਾ ਬਾਈ ਬਹੁਤ ਕੱਢਦੇ ਆ।
ਠੀਕ ਆ। ਕੱਦ ਕਾਠੀਆਂ ਬਹੁਤ।
ਪੁਣਾ ਵੀ ਨਹੀਂ ਕੱਢਦੇ, ਡਾਣ ਵੀ ਬਹੁਤ ਚੰਗੀ ਆ, ਬਹੁਤ ਚੰਗੀਆਂ ਉੱਡਦੀਆਂ ਬਾਈ।
ਠੀਕ ਆ। ਕੱਦ ਕਾਠੀਆਂ ਬਹੁਤ ਲੰਮੀਆਂ ਹਨਾ ਬਾਈ?
ਹਾਂ, ਕੱਦ ਕਾਠੀਆਂ, ਬਾਕੀ ਕਬੂਤਰੀਆਂ ਪੱਖੋਂ ਵੇਖੋ ਬਾਈ।
ਹਾਂ।
ਬਹੁਤ ਚੰਗੀਆਂ।
ਕਬੂਤਰਾਂ ਵਾਂਗੂ ਹੀ ਆ।
ਹਾਂ, ਜਮਾਂ ਜਮਾਂ।
ਨਹੀਂ ਤਾਂ ਗੁਟਕੂ ਜਿਹੇ ਕਬੂਤਰ ਹੁੰਦੇ ਆ, ਪਰ ਇਹ ਤਾਂ ਪੂਰੀ ਵੇਲ ਦੀਆਂ ਲੰਮੀਆਂ ਕਿ ਨਹੀਂ?
ਹਾਂ, ਪੂਰੀਆਂ ਬਾਈ।
ਹੂੰ।
ਠੀਕ ਆ।
ਠੀਕ ਹੈ।